ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana. ਸੱਤਵੇਂ ਕਾਂਡ ਦਾ ਦੂਜਾ ਭਾਗ ਇਸ ਜਗ ਮੈਂ ਪੁਰਖ ਏਕ ਹੈ ਅਤੇ ਤੀਜਾ ਭਾਗ ਪੇਕੇ ਘਰ ਰਹਿੰਦਿਆਂ ਸਹੁਰੇ ਘਰ ਪਤੀ ਕੋਲ ਜਾਣ ਦੇ ਫਿਕਰ ਵਾਲੀ ਜੀਵ ਇਸਤਰੀ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਸਪਸ਼ਟ ਕਰਕੇ ਲਿਖ ਦਿੱਤਾ ਹੈ ਕਿ ਸੰਸਾਰ ਵਿੱਚ ਪੁਰਖ ਕੇਵਲ ਸਿਰਜਣਹਾਰ ਹੀ ਹੈ, ਸੰਸਾਰੀ ਜੀਵ ਉਸ ਪ੍ਰਭੂ ਪਤੀ ਦੀਆਂ ਇਸਤਰੀਆਂ ਰੂਪ ਹਨ। ਆਸਾ ਰਾਗ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਫਰਮਾਨ ਹੈ, ਭਣਤ ਨਾਨਕ ਸਭਨਾ ਕਾ ਪਿਰ ਏਕੋ ਸੋਏ, ਜਿਸ ਨੂੰ ਨਦਰ ਕਰੇ ਸਾ ਸੁਹਾਗਣ ਹੋਏ। ਪੰਨਾ 351। ਓੰਕਾਰ ਬਾਣੀ ਵਿੱਚ ਪਾਂਡੇ ਨੂੰ ਉਪਦੇਸ਼ ਦੇਣ ਸਮੇਂ ਸਤਿਗੁਰਾਂ ਨੇ ਫਰਮਾਨ ਕੀਤਾ ਹੈ, ਠਾਕੁਰ ਏਕ ਸਬਾਈ ਨਾਰ। ਪੰਨਾ 933। ਵਡਹੰਸ ਕੀ ਵਾਰ ਦੀ 15ਵੀਂ ਪੌੜੀ ਦੇ ਦੂਜੇ ਸ਼ਲੋਕ ਵਿੱਚ ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਪੰਨਾ 591। ਰਾਗ ਸੂਹੀ ਮਹੱਲਾ ਪਹਿਲਾ ਘਰ ਤੀਜਾ। ਪ੍ਰਭ ਦੂਰ ਨਾ ਹੋਈ ਘਟ ਘਟ ਸੋਈ, ਤਿਸ ਕੀ ਨਾਰ ਸਬਾਈ, ਆਪੇ ਰਸੀਆ ਆਪੇ ਰਾਵੇ, ਜਿਉ ਤਿਸ ਕੀ ਵਡਿਆਈ। ਪੰਨਾ 765। ਅਜਿਹੇ ਹੋਰ ਵੀ ਗੁਰਬਾਣੀ ਫਰਮਾਨ ਹਨ ਜਿਨ੍ਹਾਂ ਵਿੱਚ ਪ੍ਰਭੂ ਨੂੰ ਪਤੀ ਅਤੇ ਜੀਵਾਂ ਨੂੰ ਨਾਰੀਆਂ ਫਰਮਾਨ ਕੀਤਾ ਹੈ। ਉਦਾਹਰਨ ਵਜੋਂ, ਸਭਨਾ ਕਾ ਪਿਰ ਏਕ ਹੈ, ਪਿਰ ਬਿਨ ਖਾਲੀ ਨਾਹੀ, ਨਾਨਕ ਸੇ ਸੁਹਾਗਣੀ ਜੇ ਸਤਿਗੁਰ ਮਾਹੇ ਸਮਾਹੇ। ਪੰਨਾ 1088। ਅਰਥ, ਸਭ ਜੀਵ ਇਸਤਰੀਆਂ ਦਾ ਪਤੀ ਇੱਕ ਹੈ, ਕੋਈ ਐਸੀ ਨਹੀਂ ਜਿਸ ਦੇ ਸਿਰ ਉੱਤੇ ਪ੍ਰਭੂ ਖਸਮ ਨਾ ਹੋਵੇ। ਪਰ ਹੇ ਨਾਨਕ, ਸੁਭਾਗ ਵਾਲੀਆਂ ਉਹ ਹਨ ਜੋ ਸਤਿਗੁਰ ਜੀ ਦੇ ਉਪਦੇਸ਼ ਅਨੁਸਾਰ ਪ੍ਰਭੂ ਵਿੱਚ ਸਦਾ ਲੀਨ ਰਹਿਣ। ਏਕੋ ਕੰਤ ਸਬਾਈਆ ਜਿੱਤੀ ਦਰ ਖੜੀਆਂ, ਨਾਨਕ ਕੰਤੇ ਰਤੀਆਂ ਪੁੱਛੇ ਬਾਤੜੀਆਂ। ਪੰਨਾ 790। ਕੇਵਲ ਪਤੀ ਹੀ ਨਹੀਂ, ਸਗੋਂ ਭਾਗਾਂ ਵਾਲੀਆਂ ਜੀਵ ਇਸਤਰੀਆਂ ਨੇ ਪ੍ਰਭੂ ਨੂੰ ਹੀ ਮਾਂ ਪਿਓ ਅਤੇ ਹੋਰ ਸਾਰੇ ਸੰਬੰਧੀਆਂ ਦੇ ਥਾਂ ਮੰਨ ਲਿਆ ਹੈ। ਸੰਸਾਰਕ ਮੋਹ ਮਾਇਆ ਜਾਲ ਤੋਂ ਨਿਰਲੇਪ ਹੋਏ ਅਜਿਹੇ ਜੀਵਾਂ ਲਈ ਜਿਸ ਪ੍ਰਕਾਰ ਦੀਆਂ ਬਰਕਤਾਂ ਦੇ ਭੰਡਾਰ ਖੁੱਲ੍ਹ ਗਏ, ਉਸ ਦਾ ਗਿਆਨ ਬਖਸ਼ਿਸ਼ ਕਰਨ ਦੇ ਨਾਲ ਸਤਿਗੁਰੂ ਜੀ ਪ੍ਰਭੂ ਖਸਮ ਦੀਆਂ ਵਡਿਆਈਆਂ ਦੀ ਸੋਝੀ ਕਰਾਉਂਦੇ ਹੋਏ ਫੁਰਮਾਨ ਕਰਦੇ ਹਨ। ਪੁਰਖ ਪਤੇ ਭਗਵਾਨ ਤਾਕੀ ਸ਼ਰਨ ਗਹੀ, ਨਿਰਭਉ ਭਏ ਪਰਾਨ ਚਿੰਤਾ ਸਗਲ ਲਹੀ। ਮਾਤ ਪਿਤਾ ਸੁਤ ਮੀਤਾ ਸੁਰਜਨ ਇਸ਼ਟ ਬੰਧਪ ਜਾਣਿਆ, ਗੈ ਕੰਠ ਲਾਇਆ ਗੁਰ ਮਿਲਾਇਆ, ਜਸ ਬਿਮਲ ਸੰਤ ਵਖਾਣਿਆ। ਬੇਅੰਤ ਗੁਣ ਅਨੇਕ ਮਹਿਮਾ ਕੀਮਤ ਕਛੂ ਨਾ ਜਾਏ ਕਹੀ, ਪ੍ਰਭ ਏਕ ਅਨਕ ਅਲਖ ਠਾਕੁਰ ਓਟ ਨਾਨਕ ਤਿਸ ਗਹੀ। ਪੰਨਾ 458।
ਜਿਸ ਨੇ ਪਰਮਾਤਮਾ ਪਤੀ ਦੀ ਸ਼ਰਨ ਪਾ ਲਈ, ਉਸ ਦੇ ਸਾਰੇ ਸੰਸਾਰਕ ਡਰ ਭਉ ਦੂਰ ਹੋ ਗਏ, ਉਸ ਦੀ ਸਾਰੀ ਚਿੰਤਾ ਮਿਟ ਗਈ। ਉਸ ਵਾਸਤੇ ਮਾਤਾ, ਪਿਤਾ, ਪੁੱਤਰ, ਮਿੱਤਰ, ਸੱਜਣ, ਪਿਆਰੇ ਰਿਸ਼ਤੇਦਾਰ ਸਭ ਕੁਝ ਪਰਮਾਤਮਾ ਹੀ ਹੋ ਜਾਂਦਾ ਹੈ। ਧੰਨ ਹੈ ਸਤਿਗੁਰੂ ਜਿਸ ਨੇ ਪ੍ਰਾਣੀ ਨੂੰ ਅਜਿਹੇ ਪੁਰਖ ਭਗਵਾਨ ਦੇ ਚਰਨਾਂ ਵਿੱਚ ਜੋੜ ਦਿੱਤਾ, ਜਿਸ ਦੇ ਅਨੇਕ ਗੁਣਾਂ ਦੀ ਮਹਿਮਾ ਵਰਣਨ ਨਹੀਂ ਹੋ ਸਕਦੀ। ਇਹ ਪ੍ਰਭੂ ਪਤੀ ਅਜਿਹਾ ਮਾਲਕ ਹੈ ਜੋ ਇੱਕ ਤੋਂ ਅਨੇਕ ਬਣਿਆ ਹੈ ਅਤੇ ਜੋ ਲਿਖਿਆ ਨਹੀਂ ਜਾ ਸਕਦਾ। ਪੇਕੇ ਘਰ ਦੇ ਜੀਵਨ ਤੋਂ ਆਰੰਭ ਹੋ ਕੇ ਮੰਗਣੀ, ਵਿਆਹ, ਸੁਹਾਗਣ, ਛੁੱਟੜ ਆਦਿ ਜਿਹੇ ਪ੍ਰਚਲਿਤ ਸੰਸਾਰੀ ਜੀਵਨ ਪੱਖਾਂ ਦਾ ਜ਼ਿਕਰ ਕਰਕੇ ਸਤਿਗੁਰਾਂ ਨੇ ਮਨੁੱਖ ਮਾਤਰ ਨੂੰ ਵਡਮੁੱਲਾ ਉਪਦੇਸ਼ ਦੇਣ ਦੀ ਕਿਰਪਾ ਕੀਤੀ ਹੋਈ ਹੈ। ਸੋ ਆਓ ਮਨੁੱਖਾ ਜਨਮ ਦੇ ਮਿਲਣ ਦੇ ਅਸਲੀ ਮਨੋਰਥ ਨੂੰ ਸਫਲਾ ਕਰ ਸਕਣ ਦਾ ਗਿਆਨ ਸਮਝੀਏ। ਭਾਗ ਤੀਜਾ, ਪੇਕੇ ਘਰ ਰਹਿੰਦਿਆਂ ਸਹੁਰੇ ਘਰ ਪਤੀ ਕੋਲ ਜਾਣ ਦੇ ਫਿਕਰ ਵਾਲੀ ਜੀਵ ਇਸਤਰੀ। ਜੀਵ ਇਸਤਰੀ ਦਾ ਪੇਕੇ ਘਰ ਦੇ ਜੀਵਨ ਦਾ ਅਰਥ ਸੰਸਾਰੀ ਜੀਵਨ ਹੈ। ਪ੍ਰਭੂ ਨੂੰ ਪਤੀ ਸਮਝ ਬੈਠੀ ਜੀਵ ਇਸਤਰੀ ਪ੍ਰਭੂ ਪਤੀ ਤੋਂ ਬਿਨਾਂ ਆਪਣੇ ਬੀਤ ਰਹੇ ਜੀਵਨ ਨੂੰ ਕਿਵੇਂ ਨਿਭਾ ਰਹੀ ਹੈ? ਪੇਕੇ ਘਰ ਵਿੱਚ ਛੁੱਟੜਾਂ ਵਾਂਗ ਪਤੀ ਨੂੰ ਕਦੇ ਚੇਤੇ ਵਿੱਚ ਨਾ ਲਿਆਉਣ ਵਾਲੀ ਜੀਵ ਇਸਤਰੀ ਲਈ ਸਤਿਗੁਰਾਂ ਦਾ ਨਿਆਰਾ ਅਤੇ ਵਡਮੁੱਲਾ ਉਪਦੇਸ਼। ਭਰ ਜੋਬਨ ਮੈਂ ਮਤ ਪਈਅੜੇ, ਘਰ ਪਹੁਣੀ ਬਲਰਾਮ ਜੀਓ, ਮੈਲੀ ਅਵਗਣ ਚਿੱਤ ਬਿਨ ਗੁਰ ਗੁਣ ਨਾ ਸਮਾਵਨੀ ਬਲਰਾਮ ਜੀਓ। ਗੁਣ ਸਾਰ ਨਾ ਜਾਣੀ ਭਰਮ ਭੁਲਾਣੀ, ਜੋਬਨ ਬਾਦ ਗਵਾਇਆ, ਵਰ ਘਰ ਦਰ ਦਰਸ਼ਨ ਨਹੀਂ ਜਾਤਾ, ਪਿਰ ਕਾ ਸਹਿਜ ਨਾ ਪਾਇਆ, ਸਤਿਗੁਰ ਪੂਛ ਨਾ ਮਾਰਗ ਚਾਲੀ, ਸੂਤੀ ਰੈਣ ਵਿਹਾਣੀ, ਨਾਨਕ ਬਾਲ ਤਨ ਰੰਡੇਪਾ, ਬਿਨ ਪਿਰ ਧਨ ਕੁਮਲਾਣੀ। ਬਾਬਾ ਮੈਂ ਵਰ ਦੇਹ ਮੈਂ ਹਰ ਵਰ ਭਾਵੈ, ਤਿਸ ਕੀ ਬਲਰਾਮ ਜੀਓ, ਰਵ ਰਹਿਆ ਜੁਗ ਚਾਰ ਤੇਰ ਭਵਨ ਬਾਣੀ, ਜਿਸ ਕੀ ਬਲਰਾਮ ਜੀਓ, ਤੇਰ ਭਵਨ ਕੰਤ ਰਵੈ ਸੁਹਾਗਣ, ਅਵਗਣਵੰਤੀ ਦੂਰੇ, ਜੈਸੀ ਆਸਾ ਤੈਸੀ ਮਨਸਾ, ਪੂਰ ਰਹਿਆ ਭਰਪੂਰੇ, ਹਰ ਕੀ ਨਾਰ ਸੋ ਸਰਬ ਸੁਹਾਗਣ, ਰਾਂਡ ਨ ਮੈਲੇ ਵੇਸੇ, ਨਾਨਕ ਮੈਂ ਵਰ ਸਾਚਾ ਭਾਵੈ, ਜੁਗ ਜੁਗ ਪ੍ਰੀਤਮ ਤੈਸੇ। ਬਾਬਾ ਲਗਨ ਗਣਾਏ ਹਉ ਵੀ ਵੰਝਾਂ ਸਹੁਰੇ ਬਲਰਾਮ ਜੀਓ, ਸਾਹਾ ਹੁਕਮ ਰਲਾਏ ਸੋ ਨਾ ਟਲੈ, ਜੋ ਪ੍ਰਭ ਕਰੈ ਬਲਰਾਮ ਜੀਓ। ਕਿਰਤ ਪਿਆ ਕਰਤੇ ਕਰ ਪਾਇਆ, ਮੇਟ ਨਾ ਸਕੈ ਕੋਈ, ਜਾਨੀ ਨਾਉ ਨਰਾ ਨਹੀਂ ਕੇਵਲ, ਰਵ ਰਹਿਆ ਤਿਹ ਲੋਈ। ਮਾਏ ਨਿਰਾਸੀ ਰੋਏ ਵਿਛੁੰਨੀ, ਬਾਲੀ ਬਾਲੈ ਹੇਤੇ, ਨਾਨਕ ਸਾਚ ਸ਼ਬਦ ਸੁਖ ਮਹਿਲੀ, ਗੁਰ ਚਰਣੀ ਪ੍ਰਭ ਚੇਤੇ। ਬਾਬੁਲ ਦਿੱਤੜੀ ਦੂਰ ਨ ਆਵੈ, ਘਰ ਪਈਏ ਬਲਰਾਮ ਜੀਓ, ਹਰੈਸੀ ਵੇਖ ਹਦੂਰ ਪਿਰ ਰਾਵੀ ਘਰ ਸੋਹੀਐ ਬਲਰਾਮ ਜੀਓ।
ਸਾਚੇ ਪਿਰ ਲੋੜੀ ਪ੍ਰੀਤਮ ਜੋੜੀ, ਮਤ ਪੂਰੀ ਪ੍ਰਧਾਨੇ, ਸੰਜੋਗੀ ਮੇਲਾ ਥਾਨ ਸੁਹੇਲਾ, ਗੁਣਵੰਤੀ ਗੁਰ ਗਿਆਨੇ, ਸਤ ਸੰਤੋਖ ਸਦਾ ਸੱਚ ਪੱਲੇ, ਸੱਚ ਬੋਲੇ ਪਿਰ ਭਾਏ, ਨਾਨਕ ਵਿਛੋੜ ਨਾ ਦੁਖ ਪਾਏ, ਗੁਰਮਤਿ ਅੰਕ ਸਮਾਏ। ਪੰਨਾ 763 ਅਤੇ 64। ਅਰਥ, ਹੇ ਪ੍ਰਭੂ ਜੀ, ਮੈਂ ਤੈਥੋਂ ਸਦਕੇ ਹਾਂ, ਤੂੰ ਕੈਸੀ ਅਚਰਜ ਲੀਲਾ ਰਚਾਈ ਹੈ। ਜੀਵ ਇਸਤਰੀ ਤੇਰੀ ਰਚੀ ਮਾਇਆ ਦੇ ਪ੍ਰਭਾਵ ਹੇਠ ਜਵਾਨੀ ਦੇ ਸਮੇਂ ਇਉਂ ਮਸਤ ਹੈ ਜਿਵੇਂ ਸ਼ਰਾਬ ਪੀ ਕੇ ਮਦਹੋਸ਼ ਹੈ। ਇਹ ਵੀ ਨਹੀਂ ਸਮਝਦੀ ਕਿ ਇਸ ਪੇਕੇ ਘਰ ਵਿੱਚ, ਇਸ ਜਗਤ ਵਿੱਚ ਉਹ ਇੱਕ ਪ੍ਰਾਹੁਣੀ ਹੀ ਹੈ। ਵਿਕਾਰਾਂ ਦੀ ਕਮਾਈ ਨਾਲ ਚਿੱਤ ਵਿੱਚ ਉਹ ਮੈਲੀ ਰਹਿੰਦੀ ਹੈ। ਗੁਰੂ ਦੀ ਸ਼ਰਨ ਨਹੀਂ ਆਉਂਦੀ ਤੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਹਿਰਦੇ ਵਿੱਚ ਗੁਣ ਟਿਕ ਨਹੀਂ ਸਕਦੇ। ਮਾਇਆ ਦੀ ਭਟਕਣਾ ਵਿੱਚ ਪੈ ਕੇ ਜੀਵ ਇਸਤਰੀ ਨੇ ਪ੍ਰਭੂ ਪਤੀ ਦਾ ਸੁਭਾਅ ਵੀ ਪਸੰਦ ਨਾ ਆਇਆ। ਮਾਇਆ ਦੇ ਮੋਹ ਵਿੱਚ ਸੁੱਤੀ ਹੋਈ ਜੀਵ ਇਸਤਰੀ ਦੀ ਜ਼ਿੰਦਗੀ ਸਾਰੀ ਰਾਤ ਬੀਤ ਗਈ। ਸਤਿਗੁਰ ਦੀ ਸਿੱਖਿਆ ਲੈ ਕੇ ਜੀਵਨ ਦੇ ਠੀਕ ਰਸਤੇ ਉੱਤੇ ਕਦੇ ਵੀ ਨਾ ਤੁਰੀ। ਹੇ ਨਾਨਕ, ਅਜਿਹੀ ਜੀਵ ਇਸਤਰੀ ਨੇ ਤਾਂ ਬਾਲ ਉਮਰੇ ਹੀ ਰੰਡੇਪਾ ਸਹੇੜ ਲਿਆ ਤੇ ਪ੍ਰਭੂ ਪਤੀ ਦੇ ਮਿਲਾਪ ਤੋਂ ਬਿਨਾਂ ਉਸ ਦਾ ਹਿਰਦਾ ਕਮਲ ਕੁਮਲਾਇਆ ਹੀ ਰਿਹਾ। ਹੇ ਪਿਆਰੇ ਸਤਿਗੁਰੂ, ਮੈਨੂੰ ਖਸਮ ਪ੍ਰਭੂ ਮਿਲਾ, ਮਿਹਰ ਕਰ, ਮੈਨੂੰ ਉਹ ਪ੍ਰਭੂ ਪਿਆਰਾ ਪਤੀ ਚੰਗਾ ਲੱਗੇ, ਮੈਂ ਉਸ ਤੋਂ ਸਦਕੇ ਜਾਵਾਂ, ਜੋ ਸਦਾ ਹੀ ਹਰ ਥਾਂ ਵਿਆਪਕ ਹੈ, ਤਿੰਨਾਂ ਹੀ ਭਵਨਾਂ ਵਿੱਚ ਜਿਸ ਦਾ ਹੁਕਮ ਚੱਲ ਰਿਹਾ ਹੈ। ਤਿੰਨਾਂ ਭਵਨਾਂ ਦਾ ਮਾਲਕ ਪ੍ਰਭੂ ਭਾਗਾਂ ਵਾਲੀ ਜੀਵ ਇਸਤਰੀ ਨਾਲ ਪਿਆਰ ਕਰਦਾ ਹੈ, ਪਰ ਜਿਸ ਨੇ ਔਗਣ ਹੀ ਔਗਣ ਸਹੇੜੇ, ਉਹ ਉਸ ਦੇ ਚਰਨਾਂ ਤੋਂ ਵਿਛੜੀ ਰਹਿੰਦੀ ਹੈ। ਉਹ ਮਾਲਕ ਹਰੇਕ ਦੇ ਹਿਰਦੇ ਵਿੱਚ ਵਿਆਪਕ ਹੈ, ਉਹ ਹਰੇਕ ਦੇ ਦਿਲ ਦੀ ਜਾਣਦਾ ਹੈ। ਜਿਹੋ ਜਿਹੀ ਆਸ ਧਾਰ ਕੇ ਕੋਈ ਉਸ ਦੇ ਦਰ ਤੇ ਆਉਂਦੀ ਹੈ, ਉਹੋ ਜਿਹੀ ਇੱਛਾ ਉਹ ਪੂਰੀ ਕਰ ਦਿੰਦਾ ਹੈ। ਜਿਹੜੀ ਜੀਵ ਇਸਤਰੀ ਪ੍ਰਭੂ ਪਤੀ ਦੀ ਬਣੀ ਰਹਿੰਦੀ ਹੈ, ਉਹ ਸਦਾ ਸੁਹਾਗ ਵਾਲੀ ਬਣੀ ਹੈ। ਉਹ ਕਦੇ ਰੰਡੀ ਨਹੀਂ ਹੁੰਦੀ, ਉਸ ਦਾ ਵੇਸ ਕਦੇ ਮੈਲਾ ਨਹੀਂ ਹੁੰਦਾ, ਉਸ ਦਾ ਹਿਰਦਾ ਕਦੇ ਵਿਕਾਰਾਂ ਨਾਲ ਮੈਲਾ ਨਹੀਂ ਹੁੰਦਾ। ਹੇ ਨਾਨਕ, ਅਰਦਾਸ ਕਰ ਤੇ ਆਖ, ਹੇ ਸਤਿਗੁਰੂ, ਤੇਰੀ ਮਿਹਰ ਹੋਵੇ ਤਾਂ ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਪਤੀ ਮੈਨੂੰ ਸਦਾ ਪਿਆਰਾ ਲੱਗਦਾ ਰਹੇ, ਜਿਹੜਾ ਪ੍ਰੀਤਮ ਹਰੇਕ ਯੁੱਗ ਵਿੱਚ ਇੱਕ ਸਮਾਨ ਰਹਿਣ ਵਾਲਾ ਹੈ। ਹੇ ਸਤਿਗੁਰੂ, ਉਹ ਮਹੂਰਤ ਕਢਾ, ਉਹ ਅਵਸਰ ਪੈਦਾ ਕਰ ਜਿਸ ਦੀ ਬਰਕਤ ਨਾਲ ਮੈਂ ਵੀ ਪ੍ਰਭੂ ਪਤੀ ਦੇ ਚਰਨਾਂ ਵਿੱਚ ਜੁੜ ਸਕਾਂ। ਹੇ ਗੁਰੂ, ਤੇਰੀ ਕਿਰਪਾ ਨਾਲ ਰਜ਼ਾ ਦੇ ਮਾਲਕ ਪ੍ਰਭੂ ਜੋ ਹੁਕਮ ਕਰਦਾ ਹੈ, ਉਹ ਮੇਲ ਦਾ ਅਵਸਰ ਬਣ ਜਾਂਦਾ ਹੈ। ਉਸ ਨੂੰ ਅਗਾਂਹ ਪਿਛਾਂਹ ਨਹੀਂ ਕਰ ਸਕਦਾ, ਉਸ ਵਿੱਚ ਕੋਈ ਵਿਘਨ ਨਹੀਂ ਪਾ ਸਕਦਾ। ਜੀਵਾਂ ਦੇ ਕੀਤੇ ਕਰਮਾਂ ਅਨੁਸਾਰ ਕਰਤਾਰ ਨੇ ਉਹਨਾਂ ਦੇ ਮਿਲਾਪ ਜਾਂ ਵਿਛੋੜੇ ਦਾ ਜੋ ਵੀ ਹੁਕਮ ਦਿੱਤਾ ਹੈ, ਉਸ ਨੂੰ ਕੋਈ ਉਲੰਘ ਨਹੀਂ ਸਕਦਾ। ਉਹ ਵਿਚੋਲੇ ਦੀ ਕਿਰਪਾ ਨਾਲ ਉਹ ਪਰਮਾਤਮਾ ਜੋ ਤਿੰਨਾਂ ਲੋਕਾਂ ਵਿੱਚ ਵਿਆਪਕ ਹੈ ਤੇ ਫਿਰ ਵੀ ਆਪਣੇ ਪੈਦਾ ਕੀਤੇ ਬੰਦਿਆਂ ਤੋਂ ਸੁਤੰਤਰ ਹੈ, ਜੀਵ ਇਸਤਰੀ ਨੂੰ ਆਪਣੇ ਚਰਨਾਂ ਵਿੱਚ ਜੋੜਨ ਲਈ ਲਾੜਾ ਬਣ ਕੇ ਆਉਂਦਾ ਹੈ। ਜਿਵੇਂ ਧੀ ਨੂੰ ਤੋਰਨ ਲੱਗੀ ਮਾਂ ਮੁੜ ਮਿਲਣ ਦੀਆਂ ਆਸਾਂ ਲਾਹ ਕੇ ਰੋ ਕੇ ਵਿਛੁੜਦੀ ਹੈ, ਤਿਵੇਂ ਮਾਇਆ ਜੀਵ ਇਸਤਰੀ ਦੇ ਪ੍ਰਭੂ ਪਤੀ ਨਾਲ ਪ੍ਰੇਮ ਦੇ ਕਾਰਨ ਜੀਵ ਇਸਤਰੀ ਨੂੰ ਆਪਣੇ ਕਾਬੂ ਵਿੱਚ ਰੱਖ ਸਕਣ ਦੀਆਂ ਆਸਾਂ ਲਾਹ ਕੇ ਮਨ ਰੋ ਕੇ ਵਿਛੁੜਦੀ ਹੈ। ਹੇ ਨਾਨਕ, ਜੀਵ ਇਸਤਰੀ ਗੁਰੂ ਦੇ ਚਰਨਾਂ ਦੀ ਬਰਕਤ ਨਾਲ ਪ੍ਰਭੂ ਪਤੀ ਨੂੰ ਹਿਰਦੇ ਵਿੱਚ ਵਸਾਉਂਦੀ ਹੈ ਤੇ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਸ਼ਬਦ ਦੀ ਰਾਹੀਂ ਪ੍ਰਭੂ ਦੀ ਹਜ਼ੂਰੀ ਵਿੱਚ ਆਨੰਦ ਮਾਣਦੀ ਹੈ। ਸਤਿਗੁਰੂ ਨੇ ਮਿਹਰ ਕਰਕੇ ਜੀਵ ਇਸਤਰੀ ਮਾਇਆ ਦੇ ਪ੍ਰਭਾਵ ਤੋਂ ਇਤਨੀ ਦੂਰ ਅਪੜਾ ਦਿੱਤੀ ਹੈ ਕਿ ਉਹ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦੀ। ਪ੍ਰਭੂ ਪਤੀ ਦਾ ਪ੍ਰਤੱਖ ਦੀਦਾਰ ਕਰਕੇ ਉਹ ਪ੍ਰਸੰਨ ਚਿੱਤ ਹੁੰਦੀ ਹੈ। ਪ੍ਰਭੂ ਪਤੀ ਨੇ ਜਦੋਂ ਉਸ ਨਾਲ ਪਿਆਰ ਕੀਤਾ ਤਾਂ ਉਸ ਦੇ ਚਰਨਾਂ ਵਿੱਚ ਜੁੜ ਕੇ ਉਹ ਆਪਣਾ ਆਤਮਿਕ ਜੀਵਨ ਸੰਵਾਰਦੀ ਹੈ। ਸਦਾ ਥਿਰ ਪ੍ਰੀਤਮ ਪ੍ਰਭੂ ਨੂੰ ਉਸ ਜੀਵ ਇਸਤਰੀ ਦੀ ਲੋੜ ਪਈ, ਭਾਵ ਜੀਵ ਇਸਤਰੀ ਉਸ ਦੇ ਲੇਖੇ ਵਿੱਚ ਆ ਗਈ। ਉਸ ਨੇ ਉਸ ਨੂੰ ਆਪਣੇ ਨਾਲ ਮਿਲਾ ਲਿਆ। ਇਸ ਮਿਲਾਪ ਦੀ ਬਰਕਤ ਨਾਲ ਉਸ ਦੀ ਮੱਤ ਉਕਾਈ ਹੀਣ ਹੋ ਗਈ। ਉਹ ਮੰਨੀ ਪਰਮੰਨੀ ਗਈ। ਚੰਗੇ ਭਾਗਾਂ ਨਾਲ ਉਸ ਦਾ ਮਿਲਾਪ ਹੋ ਗਿਆ। ਪ੍ਰਭੂ ਚਰਨਾਂ ਵਿੱਚ ਉਸ ਦਾ ਜੀਵਨ ਸੁਖੀ ਹੋ ਗਿਆ। ਉਹ ਗੁਣਾਂ ਵਾਲੀ ਹੋ ਗਈ, ਗੁਰੂ ਦੇ ਦਿੱਤੇ ਗਿਆਨ ਵਾਲੀ ਹੋ ਗਈ। ਸਤ ਸੰਤੋਖ ਤੇ ਸਦਾ ਥਿਰ ਯਾਦ ਉਸ ਦੇ ਹਿਰਦੇ ਵਿੱਚ ਟਿਕ ਜਾਂਦੀ ਹੈ। ਉਹ ਸਦਾ ਥਿਰ ਪ੍ਰਭੂ ਨੂੰ ਸਦਾ ਸਿਮਰਦੀ ਹੈ। ਉਹ ਪ੍ਰਭੂ ਪਤੀ ਨੂੰ ਪਿਆਰੀ ਲੱਗਣ ਲੱਗ ਪੈਂਦੀ ਹੈ। ਹੇ ਨਾਨਕ, ਜੀਵ ਇਸਤਰੀ ਪ੍ਰਭੂ ਚਰਨਾਂ ਤੋਂ ਵਿਛੜ ਕੇ ਦੁੱਖ ਨਹੀਂ ਪਾਉਂਦੀ। ਗੁਰੂ ਦੀ ਸਿੱਖਿਆ ਦੀ ਬਰਕਤ ਨਾਲ ਉਹ ਪ੍ਰਭੂ ਦੀ ਗੋਦ ਵਿੱਚ ਲੀਨ ਹੋ ਜਾਂਦੀ ਹੈ। ਪਈਅੜੇ ਪਿਰ ਚੇਤੈ ਨਾਹੀ, ਦੂਜੇ ਮੁਠੀ ਰੋਵੈ ਤਾਹੀ। ਖਰੀ ਕੁਆਲਿਓ ਕਰੂਪ ਕੁਲਖਣੀ, ਸੁਪਨੇ ਪਿਰ ਨਹੀਂ ਪਾਵਣਿਆ। ਪਈਅੜੇ ਪਿਰ ਮਨ ਵਸਾਇਆ, ਪੂਰੇ ਗੁਰ ਹਦੂਰ ਦਿਖਾਇਆ। ਕਾਮਣ ਪਿਰ ਰਾਖਿਆ ਕੰਠ ਲਾਏ, ਸ਼ਬਦੇ ਪਿਰ ਰਾਵੈ ਸੇਜ ਸੁਹਾਵਣਿਆ। ਪੰਨਾ 126। ਅਰਥ, ਜਿਹੜੀ ਜੀਵ ਇਸਤਰੀ ਪੇਕੇ ਘਰ ਵਿੱਚ ਇਸ ਜੀਵਨ ਵਿੱਚ ਪ੍ਰਭੂ ਪਤੀ ਨੂੰ ਯਾਦ ਨਹੀਂ ਕਰਦੀ ਤੇ ਮਾਇਆ ਦੇ ਮੋਹ ਵਿੱਚ ਪੈ ਕੇ ਆਤਮਿਕ ਗੁਣਾਂ ਦੀ ਰਾਸ ਪੂੰਜੀ ਲੁਟਾਉਂਦੀ ਰਹਿੰਦੀ ਹੈ, ਉਹ ਲੇਖਾ ਦੇਣ ਵੇਲੇ ਢਾਹਾਂ ਮਾਰ-ਮਾਰ ਕੇ ਰੋਂਦੀ ਹੈ। ਉਹ ਜੀਵ ਇਸਤਰੀ ਭੈੜੇ ਘਰ ਦੀ, ਭੈੜੇ ਰੂਪ ਵਾਲੀ, ਭੈੜੇ ਲੱਛਣਾਂ ਵਾਲੀ ਹੀ ਕਹੀ ਜਾਂਦੀ ਹੈ। ਪੇਕੇ ਘਰ ਰਹਿੰਦਿਆਂ ਉਸ ਨੇ ਕਦੇ ਸੁਪਨੇ ਵਿੱਚ ਵੀ ਪ੍ਰਭੂ ਮਿਲਾਪ ਨਹੀਂ ਕੀਤਾ। ਪੇਕੇ ਘਰ ਵਿੱਚ ਜਿਸ ਜੀਵ ਇਸਤਰੀ ਨੇ ਪ੍ਰਭੂ ਪਤੀ ਨੂੰ ਆਪਣੇ ਮਨ ਵਿੱਚ ਰੱਖਿਆ, ਜਿਸ ਨੇ ਪੂਰੇ ਗੁਰੂ ਨੇ ਪ੍ਰਭੂ ਪਤੀ ਉਸ ਦੇ ਅੰਗ ਸੰਗ ਵਸਦਾ ਵਿਖਾ ਦਿੱਤਾ, ਜਿਸ ਜੀਵ ਇਸਤਰੀ ਨੇ ਪ੍ਰਭੂ ਪਤੀ ਨੂੰ ਸਦਾ ਆਪਣੇ ਗਲ ਨਾਲ ਲਾਈ ਰੱਖਿਆ, ਉਹ ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਭੂ ਪਤੀ ਦੇ ਮਿਲਾਪ ਦਾ ਆਨੰਦ ਮਾਣਦੀ ਰਹਿੰਦੀ ਹੈ। ਉਸ ਦੇ ਹਿਰਦੇ ਦੀ ਸੇਜ ਸੋਹਣੀ ਬਣੀ ਰਹਿੰਦੀ ਹੈ।
ਕੜੇ ਧਨ ਖਰੀ ਇਆਣੀ, ਤਿਸ ਸ਼ਹਿ ਕੀ ਮੈਂ ਸਾਰ ਨ ਜਾਣੀ। ਸ਼ਹਿ ਮੇਰਾ ਏਕ ਦੂਜਾ ਨਹੀਂ ਕੋਈ, ਨਦਰ ਕਰੇ ਮਿਲਾਵਾ ਹੋਈ ਰਹਾਉ। ਸਹੁਰੜੇ ਧਨ ਸਾਜ ਪਛਾਣਿਆ, ਸਹਿਜ ਸੁਭਾਏ ਆਪਣਾ ਪਿਰ ਜਾਣਿਆ। ਪੰਨਾ 357। ਪਈਅੜੇ ਪਿਰ ਸੰਭਲਾਂ, ਸਹੁਰੜੇ ਕਰਵਾਸ, ਸੁਖ ਸਵੰਦ ਸੁਹਾਗਣੀ, ਪਿਰ ਪਾਇਆ ਗੁਣਤਾਸ। ਲੇਫ ਨਿਹਾਲੀ ਪੱਟ ਕੀ, ਕਾਪੜ ਅੰਗ ਬਣਾਏ, ਪਿਰ ਮੁੱਤੀ ਦੁਹਾਗਣੀ, ਤਿਨ ਦੁਖੀ ਰੈਣ ਵਿਹਾਏ। ਕਿੱਤੀ ਚੱਖੋਂ ਸਾਡੜੇ, ਕਿੱਤੀ ਵੇਸ ਕਰਿਓ, ਪਿਰ ਬਿਨ ਜੋਬਨ ਬਾਦ ਗਇਮ, ਵਾਂਢੀ ਝੁਰੇਂਦੀ ਚਿਰਿਓ। ਸੱਚੇ ਸੰਦਾ ਸੱਦੜਾ, ਸੁਣੀਏ ਗੁਰ ਵਿਚਾਰ, ਸੱਚੇ ਸੱਚਾ ਬਹਿੜਾ, ਨਦਰੀ ਨਦਰ ਪਿਆਰ। ਗਿਆਨੀ ਅੰਜਨ ਸੱਚ ਕਾ, ਦੇਖੈ ਦੇਖਣ ਹਾਰ, ਗੁਰਮੁਖ ਬੂਝੈ ਜਾਣੀਏ, ਹਉਮੈ ਗਰਭ ਨਿਵਾਰ। ਤਉ ਭਾਵਨ ਤਉ ਜਹੀਆ, ਮੂੰਹ ਜਹੀਆ ਕੀਤੀਆਂ, ਨਾਨਕ ਨਹ ਨਾ ਵਿਛੜੇ, ਤਿਨ ਸੱਚੇ ਰਤੜੀਆਂ। ਪੰਨਾ 1014। ਅਰਥ, ਜੇ ਮੈਂ ਇਸ ਸੰਸਾਰ ਪੇਕੇ ਘਰ ਵਿੱਚ ਪਤੀ ਪ੍ਰਭੂ ਨੂੰ ਆਪਣੇ ਹਿਰਦੇ ਯਾਦ ਵਿੱਚ ਸੰਭਾਲ ਰੱਖਾਂ ਤਾਂ ਪਤੀ ਪ੍ਰਭੂ ਦੇ ਦੇਸ਼ ਮੈਨੂੰ ਉਸਦੇ ਚਰਨਾਂ ਵਿੱਚ ਥਾਂ ਮਿਲ ਜਾਏ। ਉਹ ਭਾਗਾਂ ਵਾਲੀਆਂ ਜੀਵਨ ਰਾਤ ਸੁੱਖ ਸੌਂ ਕੇ ਗੁਜ਼ਾਰਦੀਆਂ ਹਨ, ਜਿਨ੍ਹਾਂ ਨੇ ਪੇਕੇ ਘਰ ਵਿੱਚ ਗੁਣਾਂ ਦਾ ਖਜ਼ਾਨਾ ਪਤੀ ਪ੍ਰਭੂ ਲੱਭ ਲਿਆ ਹੈ। ਜਿਨ੍ਹਾਂ ਮੰਦ ਭਾਗਣਾਂ ਨੇ ਪਤੀ ਨੂੰ ਭੁਲਾ ਦਿੱਤਾ ਤੇ ਜੋ ਛੁੱਟੜ ਹੋ ਗਈਆਂ, ਉਹ ਜੇ ਰੇਸ਼ਮ ਦਾ ਲੇਫ ਤਲਾਈਆਂ ਲੈਣ, ਹੋਰ ਕੱਪੜੇ ਵੀ ਰੇਸ਼ਮ ਦੇ ਹੀ ਬਣਾ ਕੇ ਵਰਤਣ, ਭਾਵ ਬੜੀਆਂ ਧਨਾਢ ਵੀ ਹੋਣ, ਤਾਂ ਵੀ ਉਹਨਾਂ ਦੀ ਜੀਵਨ ਦੀ ਰਾਤ ਦੁੱਖਾਂ ਵਿੱਚ ਬੀਤਦੀ ਹੈ। ਜੇ ਮੈਂ ਅਨੇਕਾਂ ਹੀ ਸੁਆਦਲੇ ਖਾਣੇ ਖਾਂਦੀ ਰਹਾਂ, ਅਨੇਕਾਂ ਹੀ ਸੋਹਣੇ ਪਹਿਰਾਵੇ ਕਰਦੀ ਰਹਾਂ, ਫਿਰ ਵੀ ਪਤੀ ਪ੍ਰਭੂ ਤੋਂ ਵਿਛੜ ਕੇ ਮੇਰੀ ਜਵਾਨੀ ਵਿਅਰਥ ਹੀ ਜਾ ਰਹੀ ਹੈ। ਜਦ ਤੱਕ ਮੈਂ ਛੁੱਟੜ ਹਾਂ, ਪ੍ਰਭੂ ਨੂੰ ਵਿਸਾਰੀ ਬੈਠੀ ਹਾਂ, ਮੈਂ ਸਾਰੀ ਉਮਰ ਝੂਰ ਝੂਰ ਕੇ ਹੀ ਕੱਟਾਂਗੀ। ਜੇ ਸਦਾ ਥਿਰ ਪ੍ਰਭੂ ਦਾ ਪਿਆਰ ਸੁਨੇਹਾ ਸਤਿਗੁਰ ਦੀ ਬਾਣੀ ਦੀ ਵਿਚਾਰ ਦੀ ਰਾਹੀਂ ਸੁਣੀਏ ਤਾਂ ਉਸ ਸੱਚੇ ਦਾ ਸਦਾ ਲਈ ਸਾਥ ਮਿਲ ਜਾਂਦਾ ਹੈ। ਉਹ ਮਿਹਰ ਦੀ ਨਜ਼ਰ ਵਾਲਾ ਪ੍ਰਭੂ ਮਿਹਰ ਦੀ ਨਜ਼ਰ ਨਾਲ ਤੱਕਦਾ ਹੈ ਤੇ ਉਸ ਦੇ ਪਿਆਰ ਵਿੱਚ ਲੀਨ ਹੋ ਜਾਈਦਾ ਹੈ। ਪਰਮਾਤਮਾ ਨਾਲ ਪਿਆਰ ਵਾਲਾ ਉਸ ਦੇ ਨਾਮ ਦਾ ਹੀ ਸੁਰਮਾ ਵਰਤਦਾ ਹੈ ਤੇ ਸਭ ਜੀਵਾਂ ਦੀ ਸੰਭਾਲ ਕਰਨ ਵਾਲੇ ਉਸ ਪ੍ਰਭੂ ਦਾ ਦੀਦਾਰ ਕਰ ਲੈਂਦਾ ਹੈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਇਸ ਭੇਦ ਨੂੰ ਸਮਝ ਲੈਂਦਾ ਹੈ, ਉਹ ਹਉਮੈ ਹੰਕਾਰ ਦੂਰ ਕਰਕੇ ਉਸ ਦੀ ਹਜ਼ੂਰੀ ਵਿੱਚ ਆਦਰ ਪਾਉਂਦਾ ਹੈ। ਹੇ ਪਤੀ ਪ੍ਰਭੂ, ਜਿਹੜੀਆਂ ਜੀਵ ਇਸਤਰੀਆਂ ਤੈਨੂੰ ਚੰਗੀਆਂ ਲੱਗਦੀਆਂ ਹਨ, ਉਹ ਤੇਰੇ ਵਰਗੀਆਂ ਹੋ ਜਾਂਦੀਆਂ ਹਨ, ਪਰ ਤੇਰੀ ਮਿਹਰ ਦੀ ਨਿਗਾਹ ਤੋਂ ਵਾਂਝੀਆਂ ਹੋਈਆਂ ਮੇਰੇ ਵਰਗੀਆਂ ਵੀ ਅਨੇਕਾਂ ਹਨ। ਪ੍ਰਭੂ ਪਿਆਰ ਵਿੱਚ ਰੰਗੀਆਂ ਰਹਿਣ ਵਾਲੀਆਂ ਜੀਵ ਇਸਤਰੀਆਂ ਤੋਂ ਪ੍ਰਭੂ ਪਤੀ ਕਦੇ ਨਹੀਂ ਵਿਛੜਦਾ।
ਕਿਤਾਬ bipran ki reet ton sach da marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana, ਸੱਤਵੇਂ ਕਾਂਡ ਦਾ ਦੂਜਾ ਅਤੇ ਤੀਜਾ ਭਾਗ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।